ਮੇਰੇ ਸੱਜਣੋ, ਬੇਲੀਓ ਤੇ ਬਜ਼ੁਰਗੋ, ਮੈਂ ਹਾਂ ਲੋਕ ਦਾਸਤਾਨ ਲਿਖਾਰੀ ਸ਼ਾਇਰ ਨਜ਼ੀਰ ਸੁਲਤਾਨੀ ਤੇ ਤੁਸੀਂ ਵੇਖ ਰਹੇ ਹੋ ਬਿੱਟੂ ਲਹਿਰੀ ਯੂਟਿਊਬ ਚੈਨਲ। ਮੇਰੇ ਸੱਜਣੋ, ਸਾਡੀ ਅੱਜ ਦੀ ਦਾਸਤਾਨ ਦਾ ਨਾਂ ਹੈ ਮੌਤ। ਇਸ ਦਾਸਤਾਨ ਦੇ ਲਿਖਾਰੀ ਨੇ ਬਿੱਟੂ ਲਹਿਰੀ, ਜਨਮ ਭੂਮੀ ਪਿੰਡ ਜੰਡਵਾਲਾ ਭੀਮੇ ਸ਼ਾਹ, ਕਰਮ ਭੂਮੀ ਪਿੰਡ ਲੱਖੋਵਾਲੀ, ਚੜ੍ਹਦਾ ਪੰਜਾਬ। ਇਸ ਦਾਸਤਾਨ ਦੀ ਫਰਮਾਇਸ਼ ਕਰਦੇ ਹਨ ਸਰਦਾਰ ਮੋਤਾ ਸਿੰਘ ਸਰਾਏ, ਪੰਜਾਬੀ ਸੱਥ ਯੂਕੇ, ਸਰਦਾਰ ਕੁਲਵਿੰਦਰ ਸਿੰਘ ਸਰਾਏ, ਡਾਕਟਰ ਨਿਰਮਲ ਸਿੰਘ, ਪੰਜਾਬੀ ਸੱਥ ਲਾਂਬੜਾ, ਭੈਣ ਬਲਜਿੰਦਰ ਕੌਰ, ਪੰਜਾਬੀ ਸੱਥ ਲਾਂਬੜਾ, ਪਿੰਡ ਗੋਲੋਕਾ ਤੋਂ ਐਕਸੀਅਨ ਬਿਜਲੀ ਬੋਰਡ ਨਵਦੀਪ ਸਿੰਘ, ਪਿੰਡ ਜੰਡਵਾਲਾ ਭੀਮੇ ਸ਼ਾਹ ਤੋਂ ਧੰਜੂ ਪਰਿਵਾਰ, ਸਰਪੰਚ ਮਹਿੰਦਰ ਪਾਲ, ਕੈਲਾਸ਼ ਬਹਾਦਰ, ਪੈਂਟਾ ਫਾਜ਼ਿਲਕਾ, ਪਿੰਡ ਚੱਕ ਬਣ ਵਾਲਾ ਤੋਂ ਬਲਜਿੰਦਰ ਪੰਮਾ, ਪੂਰਨ ਚੰਦ ਢੋਟ, ਜੰਮੂ ਤੋਂ ਸਰਦਾਰ ਰਮਨੀਕ ਸਿੰਘ, ਡਾਕਟਰ ਚੰਨੀ, ਪ੍ਰਿੰਸੀਪਲ ਐਫੀਸ਼ੈਂਟ ਕਾਲਜ ਜਲਾਲਾਬਾਦ ਤੋਂ ਕੁਲਦੀਪ ਬਰਾੜ, ਐਕਸੀਅਨ ਬਿਜਲੀ ਬੋਰਡ ਸਰਦਾਰ ਫੁੰਮਣ ਸਿੰਘ ਨੂਰਪੁਰੀ, ਕ੍ਰਿਸ਼ਨ ਲਾਲ ਆੜ੍ਹਤੀ ਫਾਜ਼ਿਲਕਾ, ਪਿੰਡ ਜੀਰਾ ਤੋਂ ਤੀਰਥ ਸਨੇਰ, ਪਿੰਡ ਲੱਖੋਵਾਲੀ ਤੋਂ ਰਮੇਸ਼ ਦੀਵਾਨਾ, ਸੰਦੀਪ ਟੰਡਨ ਉਰਫ ਦੀਪਾ ਵੈਲੀ, ਪਿੰਡ ਜੰਡਵਾਲਾ ਢਾਣੀ ਹਰੀਪੁਰਾ ਤੋਂ ਰਮੇਸ਼ ਭੱਟੀ ਕੰਬੋਜ, ਪਿੰਡ ਚੱਕ ਬਣ ਵਾਲਾ ਤੋਂ ਸੰਤੋਸ਼ ਕੁਮਾਰ ਮੰਤਰੀ, ਪਿੰਡ ਧੌਲਾ ਤੋਂ ਸੰਦੀਪ ਮਾਲਵਾ, ਦਿਲਜੀਤ ਨੂਰਪੁਰ, ਡਾਕਟਰ ਗੁਰਚਰਨ ਨੂਰਪੁਰ, ਕੈਨੇਡਾ ਤੋਂ ਸਰਦਾਰ ਤਾਰਾ ਸਿੰਘ ਢਿੱਲੋਂ, ਫੈਸਲਾਬਾਦ ਸਮੁੰਦਰੀ ਰੋਡ ਤੋਂ ਯਾਕੂਬ ਕੰਬੋਜ। ਤੇ ਮੇਰੇ ਸੱਜਣੋ, ਹੁਣ ਆਉਨੇ ਆਂ ਅਸੀਂ ਆਪਣੀ ਅੱਜ ਦੀ ਦਾਸਤਾਨ ਵੱਲੇ। ਅੱਲਾ ਦੀ ਮਖਲੂਕ ਵਿੱਚ ਜਦੋਂ ਵੀ ਕਿਸੇ ਦਾ ਜਨਮ ਹੁੰਦਾ ਏ ਤਾਂ ਉਸੇ ਵਕਤ ਉਸ ਦੀ ਮੌਤ ਵੀ ਮੁਕੱਰਰ ਹੋ ਜਾਂਦੀ ਏ। ਜਾਨ ਤਲੀ ਤੇ ਰੱਖ ਕੇ ਜੰਗ ਦੇ ਮੈਦਾਨ ਵਿੱਚ ਲੜਨ ਵਾਲੇ ਯੋਧੇ ਸ਼ੂਰਬੀਰ, ਜਿਹੜੇ ਮੌਤ ਨੂੰ ਮਖੌਲਾਂ ਕਰਨ ਵਾਲੇ ਵੀ ਇਸ ਚੰਦਰੀ ਮੌਤ ਨੇ ਨਿਗਲ ਲਏ ਨੇ। ਲਗਾਤਾਰ ਚਲਦੀਆਂ ਸਾਹਾਂ ਦੀ ਲੜੀ ਕਦੋਂ ਟੁੱਟ ਜਾਵੇ, ਇਸ ਦਾ ਕੋਈ ਪਤਾ ਨਹੀਂ। ਅੰਦਰ ਗਿਆ ਸਾਹ ਪਤਾ ਨਹੀਂ ਬਾਹਰ ਆਵੇ ਨਾ ਆਵੇ, ਕਿਉਂਕਿ ਜਦੋਂ ਵੀ ਇਸ ਧਰਤੀ ਤੇ, ਪਾਣੀਆਂ ਵਿੱਚ ਤੇ ਪਤਾਲ ਵਿੱਚ ਕਿਸੇ ਵੀ ਜੀਵ ਦਾ ਜਨਮ ਹੁੰਦਾ ਏ ਤਾਂ ਮੌਤ ਉਹਦਾ ਪਿੱਛਾ ਉਦੋਂ ਤੋਂ ਕਰਨ ਲੱਗ ਪੈਂਦੀ ਏ। ਮੌਤ ਆਉਣੀ ਬਿਲਕੁਲ ਸੱਚ ਏ, ਪਰ ਅੱਜ ਤੱਕ ਕਿਸੇ ਨੂੰ ਮੌਤ ਦਾ ਪਤਾ ਨਹੀਂ ਲੱਗਿਆ ਭਈ ਮੇਰੀ ਮੌਤ ਕਦੋਂ ਆਉਣੀ ਏ। ਅੱਜ ਤੱਕ ਕਦੇ ਵੀ ਕਿਸੇ ਨੇ ਮੌਤ ਦਾ ਜਸ਼ਨ ਪਹਿਲਾਂ ਨਹੀਂ ਮਨਾਇਆ, ਕਿਉਂਕਿ ਜ਼ਿੰਦਗੀ ਖਤਮ ਵੀ ਮੌਤ ਨਾਲ ਹੀ ਹੁੰਦੀ ਏ। ਇਸ ਨੂੰ ਗਾ ਕੇ ਸੁਣਾ ਰਹੇ ਨੇ ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਿਕ ਭੱਟੀ ਬਾਗ ਮੋੜ ਵਾਲੇ। ਰਿਕਾਰਡ ਕਰਦੇ ਨੇ ਲਾਲਾ ਜੀ, ਲਿਖਦੇ ਨੇ ਸ਼ਾਇਰ ਬਿੱਟੂ ਲਹਿਰੀ, ਪਿੰਡ ਜੰਡਵਾਲਾ ਭੀਮੇ ਸ਼ਾਹ, ਚੜ੍ਹਦਾ ਪੰਜਾਬ।
ਮੌਤ ਬੰਨੇ ਸਿਰੇ ਨਹੀਂ ਵੇਖਦੀ, ਨਾ ਵੇਖਦੀ ਨਿੱਕੜੇ ਬਾਲ ਓਏ। ਇਹ ਭੰਨ ਦਰਵਾਜ਼ੇ ਆਂਵਦੀ, ਕਰਦੀ ਪੱਕੇ ਕੌਲ ਕਰਾਰ ਓਏ। ਮੌਤ ਖੁਦ ਪੈਗਾਮ ਏ ਮੌਤ ਦਾ, ایہنوں ਕੋਈ ਨਾ ਸਕਦਾ ਟਾਲ ਓਏ। ਇਹ ਪਿੰਜਰਾ ਰੂਹ ਦਾ ਮੁਜੱਸਮਾ, ਓਏ ਮੁਜੱਸਮਾ, ਰੂਹ ਲੈ ਕੇ ਹੁੰਦੀ ਫਰਾਰ ਓਏ। ਵੇਖੇ ਸ਼ਾਮਾਂ ਕਿਤੇ ਨਾ ਦੁਪਹਿਰ ਓਏ, ایہدا بہت ای ਕਰੜਾ ਵਾਰ ਓਏ। ਇਸ ਤਰਸ ਨਾ ਖਾਧਾ ਪੈਗੰਬਰਾਂ, ایہدا ਹਰ ਕੋਈ ਤਾਬਿਆਦਾਰ ਓਏ। ਦਰਿਆ ਮੀਲਾਂ ਬੱਧੀ ਹੋਏ ਚੱਲਦੇ, ਜਦ ਮੌਤ ਖੜੀ ਹੋਏ ਪਾਰ ਓਏ। ਇਹ ਅੱਖ ਝਮਕਾਰੇ ਆ ਪਵੇ, ਹਾਏ ਆ ਪਵੇ, ਆ ਕਰਦੀ ਜਾਨ ਉਡਾਰ ਓਏ। ਇਹ ਜੰਮਦਿਆਂ ਪਿੱਛੇ ਲੱਗਦੀ, ਜੰਮਦਿਆਂ ਪਿੱਛੇ ਲੱਗਦੀ, ਇਹਦੇ ਡਾਢੇ ਲੰਬੜੇ ਜਾਲ ਓਏ। ਅਜੇ ਤੱਕ ਨਾ ਐਸੀ ਕੋਈ ਬਣੀ, ਜੇਹੜੀ ਮੌਤ ਨੂੰ ਰੋਕੇ ਟਾਲ ਓਏ। ਭਾਵੇਂ ਚੜ੍ਹ ਅਸਮਾਨੀ ਜਾ ਤੂੰ, ਇਹ ਤਾਂ ਹਰ ਥਾਂ ਲੈਂਦੀ ਭਾਲ ਓਏ। ਇਹ ਚੰਦਰੀ ਕਦੇ ਨਹੀਂ ਓ ਭੁੱਲਦੀ, ਕਦੋਂ ਕਿਹਨੂੰ ਲਿਜਾਣਾ ਨਾਲ ਓਏ। ਇਹ ਚੰਦਰੀ ਕਦੇ ਨਹੀਂ ਓ ਭੁੱਲਦੀ, ਹਾਏ ਭੁੱਲਦੀ, ਕਦੋਂ ਕਿਹਨੂੰ ਲਿਜਾਣਾ ਨਾਲ ਓਏ।
ਮੇਰੇ ਸੱਜਣੋ, ਮੌਤ ਦਾ ਕਦੇ ਵੀ ਕਿਸੇ ਨਾਲ ਰਸੂਖ ਨਹੀਂ ਹੋਇਆ, ਭਾਵੇਂ ਗੁਰੂ, ਪੀਰ, ਪੈਗੰਬਰ ਜਾਂ ਰਾਜੇ ਰਾਣੇ ਹੋਣ। ਚੰਦਰੀ ਮੌਤ ਤਾਂ ਇਨਸਾਨ ਨੂੰ ਭਾਲ ਹੀ ਲੈਂਦੀ ਏ, ਭਾਵੇਂ ਜੀਵ ਪਤਾਲ ਵਿੱਚ ਹੋਣ ਤੇ ਚਾਹੇ ਆਸਮਾਨ ਵਿੱਚ। ਮੌਤ ਕਿਸੇ ਦੀਆਂ ਮਿੰਨਤਾਂ ਜਾਂ ਤਰਲੇ ਦੀ ਪਰਵਾਹ ਨਹੀਂ ਕਰਦੀ। ਜਿੰਨੀਆਂ ਭਾਜੜਾਂ ਮੌਤ ਪਾਉਂਦੀ ਏ, ਅਜ ਤੱਕ ਓਨੀਆਂ ਭਾਜੜਾਂ ਕਦੇ ਵੀ ਨਹੀਂ ਪੈਂਦੀਆਂ ਵੇਖੀਆਂ। ਮੌਤ ਦੀ ਖਬਰ ਅੱਗ ਤੋਂ ਵੀ ਤੇਜ਼ ਫੈਲਦੀ ਏ। ਮੌਤ ਦਾ ਬਸ ਇੱਕੋ ਕੰਮ ਏ ਕਿ ਅਜ਼ਲ ਤੋਂ ਮੌਤ, ਮੌਤ ਤੋਂ ਸਿਵਾ ਸਾਨੂੰ ਕੁਝ ਨਹੀਂ ਦੇ ਸਕਦੀ। ਮੌਤ ਦਾ ਡਰ ਹਰ ਇੱਕ ਇਨਸਾਨ, ਜੀਵ ਜੰਤੂ ਦੇ ਅੰਦਰ ਜ਼ਰੂਰ ਰਹਿੰਦਾ ਏ, ਕਿਉਂਕਿ ਜੋ ਘੜਿਆ ਏ ਉਹਨੇ ਇੱਕ ਦਿਨ ਟੁੱਟਣਾ ਏ। ਮੌਤ ਦਾ ਸੰਗ ਹੁੰਦਾ ਤਾਂ ਜ਼ਰੂਰ ਏ, ਪਰ ਮਰ ਕੇ। ਹੱਸਦੇ ਵਸਦੇ ਪਰਿਵਾਰਾਂ ਦੀਆਂ ਖੁਸ਼ੀਆਂ ਵਿੱਚ ਸੋਗ ਦੀ ਘੜੀ ਲਿਆਉਣਾ ਮੌਤ ਦੀ ਫਿਤਰਤ ਏ। ਮੌਤ ਆਪਣੀ ਜ਼ਿੱਦ ਤੇ ਕਦੀ ਵੀ ਗਿਲਾ ਸ਼ਿਕਵਾ ਨਹੀਂ ਆਉਣ ਦਿੰਦੀ। ਇਸ ਤੋਂ ਅੱਗੇ ਗਾ ਕੇ ਸੁਣਾ ਰਹੇ ਨੇ ਸਾਦਿਕ ਭੱਟੀ ਬਾਗ ਮੋੜ ਵਾਲੇ।
ایہدا وچ سلوک نہ ਰਾਜਿਆ, وچ ਸਲੂਕ ਨਾ ਰਾਜਿਆ, ਭਾਵੇਂ ਕਿੱਡਾ ਕੋਈ ਦਾਅਵੇਦਾਰ ਹੋਏ। ਇਹ ਢੂੰਡਦੀ ਵਿੱਚ ਪਤਾਲ ਦੇ, ਭਾਵੇਂ ਲੱਖ ਕੋਈ ਪਹਿਰੇਦਾਰ ਹੋਏ। ਹਾਸੇ ਵਿੱਚ ਕੜੱਤ ਨਾ ਘੋਲਦੀ, ਇਹਦਾ ਭੋਰਾ ਨਹੀਂ ਇਤਬਾਰ ਓਏ। ਇਹਦਾ ਸੱਜਣ ਕੋਈ ਨਹੀਂ ਬਣਿਆ, ਹਾਏ ਬਣਿਆ, ਇਹ ਤਾਂ ਪਾਉਂਦੀ ਉਜਾੜ ਓਏ। ਇਹ ਤਾਂ ਹੱਸਦੇ ਵਸਦੇ ਲੁੱਟ ਲਵੇ, ਕਰ ਦੇਂਦੀ ਵਿਹੜਿਓਂ ਬਾਹਰ ਓਏ। ਸੰਗ ਇਹਦਾ ਮੜ੍ਹੀ ਪਚਾਂਵਦਾ, ਲੁੱਟ ਲੈਂਦੀ ਸਭ ਬਹਾਰ ਓਏ। ਮੌਤ ਆਪਣੀ ਜ਼ਿੱਦ ਨਹੀਂ ਛੱਡਦੀ, ਦੇਂਦੀ ਹੱਡ ਲੱਕੜਾਂ ਵਿੱਚ ਬਾਲ ਓਏ। ਕੋਈ ਮੌਤ ਨਾ ਮੂੰਹੋਂ ਮੰਗਦਾ, ਵਾਰੀ ਜਾਵਾਂ ਮੰਗਦਾ, ਇਹਦੀ ਝੱਲੀ ਨਾ ਜਾਂਦੀ ਚਾਲ ਓਏ। ਸੇਜਾਂ ਵਿਛੀਆਂ ਵਿਛਾਈਆਂ ਰਹਿੰਦੀਆਂ, ਵਿਛੀਆਂ ਵਿਛਾਈਆਂ ਰਹਿੰਦੀਆਂ, ਦੇਂਦੀ ਵਰਤ ਜਦੋਂ ਇਹ ਕਾਲ ਓਏ। ਮੌਤ ਰਤ ਸੁਕਾਂਵਦੀ ਬੁੱਤ ਚੋਂ, ਇਹਦਾ ਨਾਲ ਕਿਸੇ ਨਾ ਪਿਆਰ ਓਏ। ਪਾਣੀ ਵਿੱਚ ਵੀ ਜਾ ਕੇ ਲੱਭ ਲਵੇ, ਦੇਂਦੀ ਜੂ ਪਾਣੀ ਦੇ ਮਾਰ ਓਏ। ਅੱਗੇ ਖੱਬੀ ਖਾਂ ਨਹੀਂ ਅੜਦਾ, ਅੱਗੇ ਖੱਬੀ ਖਾਂ ਨਹੀਂ ਅੜਦਾ, ਓਏ ਅੜਦਾ, ਸਭ ਦੇਂਦੀ ਪਲ ਵਿੱਚ ਠਾਰ ਓਏ।
کتھوں آئے کتھے لے جاوندی، کتھے موت دے گھر بار اوئے۔ موت کردی سنجیاں محفلاں، ایہہ نہ بخشدی وچ دربار اوئے۔ تھاں سکی گلی نہیں ویکھدی، نہ موت دے کول ستکار اوئے۔ گرنتھی قاضی ملاں پادری اوئے پادری، دیندی اکو رستے چاڑھ اوئے۔
میਰੇ ਸੱਜਣੋ، ਕਦੀ ਵੀ ਕੋਈ ਆਪਣੀ ਮੌਤ ਮੂੰਹੋਂ ਨਹੀਂ ਮੰਗਦਾ। ਜੇ ਕਿਸੇ ਨੇ ਆਤਮ ਹੱਤਿਆ ਕੀਤੀ, ਉਹ ਦੁਖੀ ਹੋ ਕੇ ਕੀਤੀ ਹੋਵੇਗੀ। ਹੱਸਦੇ ਵਸਦੇ ਕਦੀ ਵੀ ਮੌਤ ਨੂੰ ਪੈਗਾਮ ਨਹੀਂ ਘੱਲਦੇ। ਜੇਕਰ ਕਿਸੇ ਨੂੰ ਮੌਤ ਦਾ ਡਰ ਨਾ ਹੁੰਦਾ, ਪਤਾ ਨਹੀਂ ਕੀ ਕੀ ਕਰ ਦਿੰਦੇ। ਜੇ ਮੌਤ ਕੋਲ ਰਿਸ਼ਵਤ ਜਾਂ ਕਿਸੇ ਦੀ ਬਲੀ ਚੱਲਦੀ ਹੁੰਦੀ, ਤਾਂ ਅਮੀਰਾਂ ਨੇ ਗਰੀਬਾਂ ਨੂੰ ਬਲੀ ਦੇ ਬੱਕਰੇ ਬਣਾਈ ਰੱਖਣਾ ਸੀ। ਮੈਂ ਇੱਥੇ ਦੱਸਦਾ ਜਾਵਾਂ, ਮੌਤ ਕਿਸੇ ਨੂੰ ਵੀ ਨਹੀਂ ਬਖਸ਼ਦੀ। اکو ਮੌਤ ਹੀ ਤਾਂ ਹੈ ਜੇਹੜੀ ਕਬਰਾਂ ਵਿੱਚ ਜਾ ਕੇ ਸਭ ਨੂੰ ਬਰਾਬਰ ਕਰ ਦਿੰਦੀ ਏ। ਮੌਤ ਦੇ ਘਰ ਦਾ ਹਜੇ ਤੱਕ ਕਿਸੇ ਨੂੰ ਕੋਈ ਪਤਾ ਨਹੀਂ। ਮੌਤ ਧੁੱਪ ਛਾਂ ਤੇ ਸੁੱਕਾ ਗਿੱਲਾ ਕਦੇ ਨਹੀਂ ਵੇਖਦੀ, ਓਸੇ ਥਾਂ ਹੀ ਢੇਰ ਕਰ ਛੱਡਦੀ ਏ। ਜੇਕਰ ਜੀਣ ਦਾ ਹੱਕ ਹਰ اک ਇਨਸਾਨ ਨੂੰ ਏ ਤੇ ਮਰਨ ਦਾ ਹੱਕ ਵੀ ਹਰ ਕਿਸੇ ਨੂੰ ਏ। ਇੱਥੇ ਕਿਸੇ ਬੈਠ ਨਹੀਂ ਰਹਿਣਾ। ਇਸ ਤੋਂ ਅੱਗੇ ਗਾ ਕੇ ਸੁਣਾ ਰਹੇ ਨੇ ਸਾਦਿਕ ਭੱਟੀ ਮਹਾਰਾਜ ਤੇ ਲਿਖਦੇ ਨੇ ਬਿੱਟੂ ਲਹਿਰੀ।
ਮੌਤ ਖਲਕਤ ਢੇਰ ਮੁਕਾ ਦਿੱਤੀ, ਖਲਕਤ ਢੇਰ ਮੁਕਾ ਦਿੱਤੀ। ਰਹਿੰਦੇ ਕਰਸੀ ਮੰਦੜੇ ਹਾਲ ਓਏ। ਰੋਣੇ ਮੌਤ ਨੂੰ ਚੰਗੇ ਪਏ ਲੱਗਦੇ, ਹੋਵੇ ਘਰ ਕਿਸੇ ਹਾਹਾਕਾਰ ਓਏ। ਛੱਟੇ ਮੌਤ ਦੇ ਹਰੇ ਨਹੀਂ ਹੋਵਦੇ, ਭਾਵੇਂ ਕਰੀਏ ਲੱਖ ਵਿਚਾਰ ਓਏ। ਚੰਦਰੀ ਮੌਤ ਨਾ ਡਰਦੀ ਰਾਤ ਨੂੰ, ਚੰਦਰੀ ਮੌਤ ਨਾ ਡਰਦੀ ਰਾਤ ਨੂੰ, ਓਏ ਰਾਤ ਨੂੰ, ਕਿਸੇ ਥਾਂ ਲੈਂਦੀ ਨਜ਼ਰ ਤਾਰ ਓਏ।
ایہہ سودے ਮੌਤ ਦੇ ਕਰਦੀ, ਨਾ ਪਾਂਦੀ ਵਿੱਚ ਦਲਾਲ ਓਏ। ਫੌਜਾਂ ਤੋਂ ਵੀ ਮੌਤ ਨਹੀਂ ਰੁਕਦੀ, ਭਾਵੇਂ ਬਹੁਮਤੀ ਸਰਕਾਰ ਓਏ। ਇਹ ਰੁੜ੍ਹੇ ਕਦੀ ਨਹੀਂ ਰੋਕਦੀ, ਸਗੋਂ ਲੈ ਪੈਂਦੀ ਪਰਵਾਰ ਓਏ। ਕਦੇ ਭੁੱਲੇ ਨਾ ਮੌਤ ਨੂੰ ਜ਼ਿੰਦਗੀ ਓਏ ਜ਼ਿੰਦਗੀ, ਤੇ ਮੌਤ ਰਹਿੰਦੀ ਬੇਕਰਾਰ ਓਏ। ਇਹ ਚੜ੍ਹੀ ਕਿਸੇ ਨਾ ਨਜ਼ਰੀਂ, ਚੜ੍ਹੀ ਕਿਸੇ ਨਾ ਨਜ਼ਰੀਂ, ਇਹਦੀ ਤਿੱਖੀ ਬੜੀ ਰਫ਼ਤਾਰ ਓਏ। ਨਾ ਇਹ ਢੋਲ ਨਗਾਰੇ ਆਵਦੀ, ਜੋ ਇਸ ਦਾ ਕਰੇ ਪ੍ਰਚਾਰ ਓਏ। ਇਹ ਕੁੰਝਣ ਨਾ ਦੇਵੇ ਕੱਪੜੇ, ਇਹਦਾ ਐਸਾ ਕੁਝ ਵਿਹਾਰ ਓਏ। ਗਲ ਕਰਨ ਨਾ ਦੇਵੇ ਸੰਗੀਆਂ, ਗਲ ਕਰਨ ਨਾ ਦੇਵੇ ਸੰਗੀਆਂ ਓਏ ਸੰਗੀਆਂ, ਜਿੱਥੇ ਪੈਂਦੀ ਲੁੱਟ ਦੀ ਬਹਾਰ ਓਏ। ਕਮ ਕਾਜ ਨੇ ਉਸ ਦਿਨ ਮੁੱਕਦੇ, ਉਸ ਦਿਨ ਮੁੱਕਦੇ। ਲਹਿਰੀ ਮੌਤ ਦਾ ਆ ਗਿਆ ਕਾਰ ਓਏ। ਇਹਦੀ ਕੋਈ ਨਾ ਜ਼ਾਮਨੀ ਭਰਦਾ, ਕੀ ਸੂਫੀ ਜਾਂ ਬਦਕਾਰ ਓਏ। ਮੌਤ ਨੂੰ ਸਿੱਧੇ ਹੋਏ ਸੂਰਮੇ, ਉਹ ਵੀ ਮੰਨ ਕੇ ਬਹਿ ਗਏ ਹਾਰ ਓਏ। ਹਰ ਘਰ ਮਕਾਣਾ ਆਉਂਦੀਆਂ, ਹਾਏ ਆਉਂਦੀਆਂ, ਲਹਿਰੀ ਮੌਤ ਦੀ ਚੱਲੀ ਚਾਲ ਓਏ।
دو اکھر نیں ਸਾਰੇ ਮੌਤ ਦੇ, تن ਅੱਖਰ ਦੀ ਖਿੱਚੀ ਜ਼ਬਾਨ ਓਏ। ਕਿਹੜੇ ਢੰਗ ਨਾਲ ਮੌਤ ਏ کردی، ਆਰ ਦੇਂਦੀ ਨਾ ਆਪਣੇ ਧਿਆਨ ਓਏ। ਖੁਦ ਵੇਖਦੀ ਤੜਪਦੇ ਬੁੱਤ ਨੂੰ, ਕੱਢ ਦੇਂਦੀ ਆਪ ਖੁਦ ਪ੍ਰਾਣ ਓਏ। ਬਿਨਾ ਬੁੱਤ ਪਰਛਾਵਿਓਂ ਆ ਪਵੇ, ਕਦੇ ਦਿਸੇ ਨਾ ਚਲਦਾ ਬਾਣ ਓਏ। ਬੁਰਕੀ ਮੂੰਹ ਦੀ ਮੂੰਹ ਵਿੱਚ ਪਈ ਰਵੇ, ਭਾਵੇਂ ਕਿੱਡਾ ਕੋਈ ਭਲਵਾਨ ਓਏ। ਘੁੱਟ ਪਾਣੀ ਨਾ ਗਲ ਚੋਂ ਜਾਮਦਾ, ਢਿੱਡ ਮੰਗੇ ਨਾ ਮਾਸਾ ਖਾਣ ਓਏ। ਕੰਨ ਬੰਦ ਕਰੇ ਸੁਣਨ ਤੋਂ, ਜਿੰਨੇ ਮਰਜ਼ੀ ਢੋਲ ਵਜਾਣ ਓਏ। ਅੱਖਾਂ ਖਿੱਚੇ ਸਣੇ ਇਹ ਰੋਸ਼ਨੀ, ਹਾਏ ਰੋਸ਼ਨੀ, ਤੇ ਨਾ ਰਹਿੰਦੀ ਫਿਰ ਪਛਾਣ ਓਏ। ਖੁੱਲ੍ਹੇ ਨੱਕ ਚੋਂ ਸਾਹ ਬੰਦ ਕਰ ਲਵੇ, ਨੱਕ ਚੋਂ ਸਾਹ ਬੰਦ ਕਰ ਲਵੇ, ਜਿਵੇਂ ਪੀਸਦੀ ਚੱਕੀ ਜਾਨ ਓਏ। ਹੱਥ ਪੇਰ ਜਕੜੇ ਇਸ ਤਰ੍ਹਾਂ, ਬਛੜੇ ਬੰਨ੍ਹਦੇ ਢੋਰ ਜਵਾਨ ਓਏ। ਸਭ ਜਿੱਤ ਕੇ ਬਾਜ਼ੀਆਂ ਢਹਿ ਪਵੇ, ਕੀ ਨਫੇ ਤੇ ਕੀ ਨੁਕਸਾਨ ਓਏ। ਬੰਦਾ ਵਿਹੜੇ ਚ ਪਿਆ ਡਰਾਵਣਾ ਓਏ ਡਰਾਵਣਾ, ਲਹਿਰੀ ਲੈ ਜਾਂਦੀ ਸ਼ਮਸ਼ਾਨ ਓਏ।
ਮੇਰੇ ਸੱਜਣੋ, ਬੇਲੀਓ ਤੇ ਬਜ਼ੁਰਗੋ, ਮੌਤ ਦਾ ਇੱਕੋ ਇੱਕ ਮਕਸਦ ਜ਼ਿੰਦਗੀ ਨੂੰ ਖਤਮ ਕਰਨਾ ਏ। ਅਸੀਂ ਅਜ ਮੌਤ ਨੂੰ ਭੁੱਲ ਬੈਠੇ ਹਾਂ ਤੇ ਲੋਕ ਵਕਾਰਾਂ ਵਿੱਚ ਫਸ ਕੇ ਪੈਸੇ ਤੇ ਜਾਇਦਾਦਾਂ ਨੂੰ ਜੋੜਨ ਵਿੱਚ ਲੱਗੇ ਹਾਂ। ਸੋਚ ਕੇ ਵੇਖੋ, ਜੇਹੜੇ ਲੋਕ ਮੌਤ ਦੇ ਘਾਟ ਉਤਰ ਗਏ, ਉਹ ਕਿੰਨੀਆਂ ਕੁ ਜ਼ਮੀਨਾਂ ਤੇ ਜਾਇਦਾਦਾਂ ਦੇ ਮਾਲਕ ਸਨ ਤੇ ਉਹ ਕੀ ਕੁਝ ਨਾਲ ਲੈ ਗਏ ਤੇ ਅਸਾਂ ਕੀ ਕੁਝ ਨਾਲ ਲੈ ਜਾਣਾ ਏ। ਮੌਤ ਕਦੇ ਵੀ ਵਿੱਚ ਦਲਾਲ ਨਹੀਂ ਪਾਉਂਦੀ, ਖੁਦ ਆਪ ਹੀ ਜ਼ਿੰਦਗੀ ਨੂੰ ਖਤਮ ਕਰਨ ਦੀ ਜ਼ਿੰਮੇਦਾਰੀ ਬਣਦੀ ਏ। ਮੇਰੇ ਸੱਜਣੋ, ਇਹ ਸੀ ਸਾਡੀ ਅੱਜ ਦੀ ਦਾਸਤਾਨ ਤੇ ਇਹਦੇ ਨਾਲ ਹੀ ਬਿੱਟੂ ਲਹਿਰੀ ਚੈਨਲ ਵੱਲੋਂ ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਿਕ ਭੱਟੀ ਬਾਗ ਮੋੜ ਵਾਲੇ, ਰਿਕਾਰਡਿਸਟ ਲਾਲਾ ਜੀ ਤੇ ਸ਼ਾਇਰ ਬਿੱਟੂ ਲਹਿਰੀ ਨੂੰ ਇਜਾਜ਼ਤ ਦਿਓ। ਅਸੀਂ ਫਿਰ ਕਿਸੇ ਨਵੀਂ ਦਾਸਤਾਨ ਨਾਲ ਦੁਬਾਰਾ ਹਾਜ਼ਰ ਹੋਵਾਂਗੇ। ਉਦੋਂ ਤੱਕ ਅੱਲਾ ਬੇਲੀ, ਅੱਲਾ ਬੇਲੀ, ਅੱਲਾ ਬੇਲੀ।